ਜਦੋਂ ਕਿਸੇ ਬੱਚੇ ਦੇ ਮਾਂ ਪਿਓ ਨਾ ਹੋਣ, ਕੋਈ ਭੈਣ ਭਰਾ ਨਾ ਹੋਵੇ, ਸਭ ਤੋਂ ਪਹਿਲਾਂ ਜੇ ਕੋਈ ਸਹਾਰਾ ਬਣਦਾ ਉਹਦਾ ਤੇ ਉਹਦੇ ਚਾਚੇ ਤਾਏ ਹੁੰਦੇ ਆ। ਬਾਕੀ ਸਾਰੇ ਰਿਸ਼ਤੇ ਦੂਰ ਦੇ ਹੁੰਦੇ ਆ, ਰਿਸ਼ਤੇਦਾਰ ਵੀ ਚੱਲ ਕੇ ਆਉਣੇ ਹੁੰਦੇ ਆ ਤੇ ਨਗਰ ਦੇ ਬਾਕੀ ਲੋਕਾਂ ਨੇ ਵੀ ਚੱਲ ਕੇ ਘਰ ਪਹੁੰਚਣਾ ਹੁੰਦਾ, ਆਂਢ ਗੁਆਂਢ ਤੇ ਸਾਰਾ ਹੀ ਮਗਰੋਂ ਹੁੰਦਾ ਤੇ ਪਹਿਲਾਂ ਚਾਚੇ ਤਾਏ ਹੁੰਦੇ ਆ ਘਰ ਦੇ। ਉਹ ਵੀ ਉਸ ਬੱਚੇ ਤੋਂ ਮੁਖ ਮੋੜ ਗਿਆ ਭਾਈ ਜੇਠਾ ਜੀ ਤੋਂ। ਨਾ ਸੰਭਾਲਣਾ, ਬੱਚਿਆਂ ਨਾਲ ਨਾ ਖੇਡਣ ਦੇਣਾ। ਹੁਣ ਇੱਕ ਬੱਚਾ ਉਹ ਬੱਚਿਆਂ ਨਾਲ ਨਾ ਖੇਡੇ, ਉਹਦਾ ਜੀਵਨ ਕਿਵੇਂ ਲੰਘੇਗਾ? ਜਿਹੜੀ ਸੰਗਤ ਹੁੰਦੀ ਹੈ ਇਹਦੇ ਪੜਾਅ ਹੁੰਦੇ ਆ ਗੁਰਮੁਖੋ। ਬੱਚਿਆਂ ਦੀ ਜੋ ਸੰਗਤ ਹੈ ਉਹ ਬੱਚਿਆਂ ਨਾਲ ਹੁੰਦੀ ਹੈ, ਨੌਜਵਾਨਾਂ ਦੀ ਜੋ ਸੰਗਤ ਹੈ ਉਹ ਨੌਜਵਾਨਾਂ ਨਾਲ ਹੁੰਦੀ ਹੈ, ਜਿਹੜੀ ਬਜ਼ੁਰਗਾਂ ਦੀ ਬੈਠ ਸੋਹਬਤ ਹੈ ਉਹ ਸਾਰੀ ਬਜ਼ੁਰਗਾਂ ਨਾਲ ਹੁੰਦੀ ਹੈ। ਇਹ ਸਮਾਜ ਦਾ ਪੱਖਾ ਇੱਕ। ਛੋਟੇ ਬੱਚੇ ਹੈ, ਉਹਨਾਂ ਨੇ ਬੱਚਿਆਂ ਨਾਲ ਹੀ ਖੇਡਣਾ ਹੁੰਦਾ। ਉਹਨਾਂ ਨੂੰ ਸਿਆਣੇ ਬੰਦੇ ਜਿੰਨਾ ਮਰਜ਼ੀ ਨਾਲ ਲਈ ਫਿਰੀ ਜਾਓ, ਜਿੰਨਾ ਚਿਰ ਬੱਚਾ ਬੱਚਿਆਂ ਵਿੱਚ ਨਾ ਖੇਡੇ ਓਨਾ ਚਿਰ ਬੱਚੇ ਦੇ ਮਨ ਨੂੰ ਟਿਕਾ ਨਹੀਂ ਆਉਂਦਾ। ਨੌਜਵਾਨ ਆਪਣੇ ਹਮ ਉਮਰਦਿਆਂ ਵਿੱਚ ਬੈਠੇ ਨਾ, ਬਜ਼ੁਰਗ ਬਜ਼ੁਰਗਾਂ ਵਿੱਚ ਨਾ ਬੈਠਣ, ਇਹ ਹੋ ਨਹੀਂ ਸਕਦਾ। ਇਹ ਸੰਗਤ ਦੇ ਪੜਾਅ ਨੇ ਸਾਡੇ। ਹੁਣ ਭਾਈ ਜੇਠਾ ਜੀ ਛੋਟਾ ਜਿਹਾ ਬੱਚਾ ਹੈ, ਉਹਨੂੰ ਬੱਚਿਆਂ ਨਾਲ ਵੀ ਖੇਡਣ ਨਹੀਂ ਦਿੱਤਾ ਜਾਂਦਾ। ਕਿਉਂ? ਕਿਉਂਕਿ ਮਨ ਵਿੱਚ ਇਹ ਗੱਲ ਪਰਚ ਗਈ ਬਈ ਇਹਦੇ ਬਚਪਨ ਵਿੱਚ ਮਾਂ ਪਿਓ ਚੜ੍ਹਾਈ ਕਰ ਗਏ, ਇਹ ਤੇ ਬੇਭਾਗ ਬੱਚਾ ਹੈ, ਇਹ ਤੇ ਮਨਹੂਸ ਹੈ। ਜੇ ਸਾਡੇ ਘਰ ਵਿੱਚ ਵੀ ਇਹ ਆਏਗਾ, ਸਾਡੇ ਬੱਚਿਆਂ ਨਾਲ ਵੀ ਇਹ ਖੇਡੇਗਾ, ਕਿਤੇ ਇਸ ਤਰ੍ਹਾਂ ਦਾ ਭਾਣਾ ਸਾਡੇ ਘਰਾਂ ਵਿੱਚ ਨਾ ਵਰਤ ਜਾਵੇ। ਮਨ ਵਿੱਚ ਖਿਆਲ ਇਸ ਤਰ੍ਹਾਂ ਦੇ ਪੈਦਾ ਹੋ ਗਏ। ਗੁਰਮੁਖੋ, ਅੱਜ ਵੀ ਸਮਾਂ ਬਹੁਤ ਬਦਲ ਗਿਆ ਭਾਵੇਂ, ਪਰ ਕਿਤੇ ਨਾ ਕਿਤੇ ਜਾ ਕੇ ਇਹ ਗੱਲਾਂ ਅੱਜ ਵੀ ਸਾਡੇ ਮਨ ਵਿੱਚ ਨੇ। ਕਿਵੇਂ? ਅਗਰ ਕੋਈ ਬੰਦਾ ਕਿਸੇ ਮਰਗ ਵਾਲੇ ਘਰੋਂ ਆਵੇ, ਕਿਸੇ ਦੇ ਘਰੇ ਖੁਸ਼ੀ ਦਾ ਸਮਾਗਮ ਹੋਵੇ, ਮਰਗ ਵਾਲੇ ਘਰੋਂ ਆ ਕੇ ਕਿਤੇ ਖੁਸ਼ੀ ਦੇ ਸਮਾਗਮ ਵਾਲੇ ਘਰ ਵਗ ਜਾਵੇ ਤੇ ਉਹ ਘਰ ਵਾਲੇ ਕਈ ਵਾਰ ਬੁਰਾ ਮਨਾਉਂਦੇ ਆ ਵੀ ਇਹ ਮਰਗ ਵਾਲੇ ਘਰੋਂ ਆਇਆ ਸੀ, ਸਾਡੇ ਘਰੇ ਤੇ ਖੁਸ਼ੀ ਦਾ ਸਮਾਗਮ ਹੈ। ਇਹ ਕਿਤੇ ਅੱਜ ਵੀ ਸਾਡੇ ਮਨਾਂ ਵਿੱਚ ਗੱਲਾਂ ਪਈਆਂ ਨੇ ਗੁਰਮੁਖ, ਇਹ ਜੇ ਗਈਆਂ ਨਹੀਂ ਸਾਡੇ ਮਨ ਵਿੱਚੋਂ, ਇਹ ਅੱਜ ਵੀ ਕਿਤੇ ਨਾ ਕਿਤੇ ਸਾਡੇ ਮਨ 'ਚ ਨੇ ਗੱਲਾਂ। ਅਸੀਂ ਮਹਿਸੂਸ ਕਰ ਜਾਂਦੇ ਹਾਂ ਵੀ ਇਹ ਮਰਗ ਵਾਲੇ ਘਰੋਂ ਆਇਆ, ਸਾਡੇ ਤੇ ਖੁਸ਼ੀ ਦਾ ਸਮਾਗਮ ਹੈ, ਇਹ ਸਾਡੇ ਘਰੇ ਕਿਉਂ ਆ ਗਿਆ ਅੱਜ? ਰੱਬ ਨਾ ਕਰੇ ਬੰਦਾ ਘਰੇ ਵਗ ਜਾਵੇ, ਕੋਈ ਐਸੀ ਗੱਲ ਹੋ ਜੇ, ਉਹ ਸਾਰਾ ਹੀ ਭਾਂਡਾ ਉਹਦੇ ਉੱਤੇ ਫੁੱਟ ਜਾਂਦਾ ਵੀ ਉਹ ਸਾਡੇ ਘਰੇ ਆਏ ਸੀ ਮਰਗ ਵਾਲੇ ਘਰੋਂ, ਤਾਂ ਸਾਡੇ ਘਰੇ ਆਹ ਗੱਲ ਹੋ ਗਈ। ਇਹ ਕਿਤੇ ਨਾ ਕਿਤੇ ਅੱਜ ਵੀ ਸਾਡੇ ਜੀਵਨ ਦਾ ਹਿੱਸਾ ਨੇ ਗੱਲਾਂ, ਪਰ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਨੇ ਬਾਣੀ ਰਾਹੀਂ। ਸਾਡੀ ਹਿਸਟਰੀ ਦਾ ਪਾਠ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਸਾਡੇ ਲਈ ਕਿੰਨਾ ਪ੍ਰੇਰਨਾ ਸਰੋਤ ਹੈ, ਸਾਡੇ ਲਈ ਕਿੱਡੀ ਵੱਡੀ ਗੱਲ ਹੈ ਇਹ। ਇਹ ਚੀਜ਼ਾਂ ਪੜ੍ਹ ਸੁਣ ਕੇ ਤੇ ਸਾਡੇ ਜੀਵਨ ਵਿੱਚੋਂ ਇਹ ਗੱਲਾਂ ਨਿਕਲ ਜਾਣੀਆਂ ਚਾਹੀਦੀਆਂ ਨੇ। ਕਿਉਂ? ਕਿਉਂਕਿ ਕਿਸੇ ਦਾ ਨਫਾ ਨੁਕਸਾਨ, ਕਿਸੇ ਜੀਅ ਦਾ ਧਰਤੀ ਤੇ ਆਉਣਾ ਜਾਣਾ, ਇਹ ਕਿਸੇ ਦੇ ਹੱਥ ਵਿੱਚ ਨਹੀਂ ਹੈ, ਇਹ ਕਿਸੇ ਦੇ ਹੱਥ ਵਿੱਚ ਨਹੀਂ। ਜੇ ਕੋਈ ਮਰਗ ਵਾਲੇ ਘਰੋਂ ਆ ਕੇ ਕਿਸੇ ਖੁਸ਼ੀ ਦਾ ਸਮਾਗਮ ਹੈ, ਉਸ ਘਰ ਵਿੱਚ ਚਲਿਆ ਗਿਆ, ਉਹਦੇ ਆਉਣ ਨਾਲ ਤੁਹਾਡੇ ਕਿਸੇ ਕੰਮ 'ਚ ਕੋਈ ਵਾਧਾ ਘਾਟਾ ਨਹੀਂ ਜੇ ਹੋਣ ਲੱਗਿਆ। ਇਹ ਤੇ ਤੁਹਾਡੇ ਵਿਸ਼ਵਾਸ ਤੇ ਡਿਪੈਂਡ ਕਰਦਾ, ਸਾਰਾ ਤੁਹਾਡੇ ਸੋਚਣ ਤੇ ਡਿਪੈਂਡ ਕਰਦਾ ਵੀ ਤੁਸੀਂ ਸੋਚਦੇ ਕਿਵੇਂ ਹੋ। ਤੁਹਾਡੇ ਜੀਵਨ ਦਾ ਸਾਰਾ ਹੀ ਪੜਾਅ ਜਿਹੜਾ ਬਚਪਨ ਤੋਂ ਲੈ ਕੇ ਜਦੋਂ ਤੋਂ ਤੁਹਾਡੀ ਸੁਰਤ ਸੰਭਲ ਗਈ, ਬੁਢਾਪੇ ਤੱਕ, ਆਖਰੀ ਸਮੇਂ ਤੱਕ ਤੁਹਾਡਾ ਸਾਰਾ ਜੀਵਨ ਹੀ ਸੋਚ ਤੇ ਖੜਾ। ਹੁਣ ਜਿਸ ਤਰ੍ਹਾਂ ਦਾ ਸੋਚੋਗੇ, ਜਿਸ ਤਰ੍ਹਾਂ ਦੇ ਖਿਆਲ ਤੁਹਾਡੇ ਮਨ ਵਿੱਚ ਬਣਨੇ ਆ, ਤੁਹਾਡੇ ਜੀਵਨ ਦੇ ਅਗਲੇ ਜਿਹੜੇ ਪੰਧ ਨੇ ਉਸ ਤਰ੍ਹਾਂ ਦੇ ਹੋਣਗੇ। ਕਿਉਂਕਿ ਸਾਰੀ ਜਿਹੜੀ ਸਾਡੇ ਜੀਵਨ ਦੀ ਵਿੱਥ ਹੈ ਸਾਡੇ ਵਿਸ਼ਵਾਸ ਤੇ, ਸਾਡੇ ਵਿਚਾਰਾਂ ਤੇ, ਸਾਡੀ ਸੋਚ ਤੇ ਖੜੀ ਹੈ। ਇਹੀ ਸੋਚ ਬਣੀ ਭਾਈ ਜੇਠਾ ਜੀ ਪ੍ਰਤੀ, ਉਹਨੂੰ ਖੇਡਣ ਹੀ ਨਾ ਦੇਣਾ ਬੱਚਿਆਂ ਦੇ ਨਾਲ। ਹੁਣ ਬੱਚਾ ਬੱਚਿਆਂ ਨਾਲ ਨਾ ਖੇਡੇ ਤੇ ਬੱਚੇ ਦਾ ਸਮਾਂ ਕਿਵੇਂ ਲੰਘ ਸਕਦਾ? ਲੰਘ ਹੀ ਨਹੀਂ ਸਕਦਾ, ਬੜਾ ਔਖਾ ਹੋ ਗਿਆ। ਇਕੱਲਾ ਹੀ ਵਿਚਾਰਾ ਗਲੀਆਂ ਵਿੱਚ ਭੱਜਿਆ ਫਿਰਿਆ ਖੇਡਿਆ ਕਰੇ, ਕੋਈ ਸਮੇਂ ਸਿਰ ਖਾਣਾ ਨਾ ਮਿਲਣਾ, ਤਨ ਤੇ ਕੱਪੜੇ ਪਾਟੇ ਹੋਣੇ, ਜੂੜਾ ਖੁੱਲਿਆ ਪਿਆ ਹੋਣਾ, ਵਾਲ ਗਲ ਵਿੱਚ ਪੈਂਦੇ ਹੋਣ, ਮੂੰਹ ਤੇ ਖਿਲਰੇ ਹੋਣ ਵਾਲ, ਨਾ ਕਿਸੇ ਨੇ ਨਵਾਉਣਾ ਚੱਜ ਨਾਲ, ਨਾ ਬੁਲਾਉਣਾ, ਨੰਗੇ ਪੈਰ, ਤੇ ਕਿਸ ਤਰ੍ਹਾਂ ਦਾ ਜੀਵਨ ਹੋਏਗਾ ਤੁਸੀਂ ਸੋਚ ਕੇ ਦੇਖੋ। ਇੱਕ ਪਲ ਲਈ ਵੀ ਆਪਾਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੇ, ਇੱਕ ਪਲ ਲਈ ਵੀ ਨਹੀਂ ਛੱਡ ਸਕਦੇ। ਸਾਰੇ ਘਰਾਂ ਦੇ ਵਿੱਚ ਬੱਚੇ ਆ, ਸੋਚ ਕੇ ਦੇਖੋ ਭਾਈ ਜੇਠਾ ਜੀ ਦਾ ਜੀਵਨ ਇਸ ਤਰ੍ਹਾਂ ਦਾ ਬੀਤਿਆ ਹੋਵੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਇਸ ਤਰ੍ਹਾਂ ਬੀਤਿਆ।